ਹੈਲੋ ਗਾਇਜ਼, welcome ਹੈ ਜੀ ਮੇਰੀ YouTube family. Hello guys, ਮੇਰੀ ਸਾਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਭ ਦਾ ਤੁਹਾਡੇ ਆਪਣੇ ਚੈਨਲ Bhatti punjabi ਤੇ। ਅੱਜ ਇੱਕ ਸਟਾਰਟ ਕਰਦੇ ਹਾਂ ਨਵੀਂ ਵੀਡੀਓ। ਹਾਂਜੀ, ਮੌਸਮ ਦਾ ਜੋ ਹਾਲ ਹੈਗਾ ਆ, ਗਰਮੀ ਨੇ ਥੋੜਾ ਜਿਹਾ ਸਰਦੀ ਨੂੰ ਕਰੀ ਸੀ ਕੋਸ਼ਿਸ਼ ਬੈਕਫੁੱਟ ਤੇ ਕਰਨ ਦੀ, ਬਟ ਸਰਦੀ ਨੇ ਇਹੋ ਜਿਹਾ ਪਲਟਾ ਮਾਰਿਆ, ਇਹੋ ਜਿਹੀ ਕਿੱਕ ਮਾਰੀ ਗਰਮੀ ਦੇ ਤੇ ਉਹਨੂੰ ਫੇਰ ਪਰੇ ਕਰਤਾ ਤੇ ਆਪ ਫੇਰ ਹੁਣ ਕਬਜ਼ ਹੋ ਗਈ ਹੈ ਕੁਝ ਦਿਨ ਲਈ। ਮੀਂਹ ਨੇ ਤਾਂ ਇਹੋ ਜਿਹਾ ਕੰਮ ਖਰਾਬ ਕਰਿਆ, ਠੰਡ ਬਹੁਤ ਵਧਾ ਦੀ ਤੇ ਹਾਂਜੀ ਜਾਂਦੀ ਜਾਂਦੀ ਠੰਡ ਲੱਗ ਗਈ। ਵੈਸੇ ਹੁਣ ਤੱਕ ਤਾਂ ਬਚਾ ਰਿਹਾ ਸਾਰਾ, ਸਰਦੀ ਬਿਲਕੁਲ ਮੈਂ ਠੀਕ ਸੀਗੀ, ਬਟ ਹੁਣ ਨਾ ਜਾਂਦੀ ਜਾਂਦੀ ਠੰਡ ਕਰ ਗਈ ਹੈਗੀ ਕੰਮ ਖਰਾਬ। ਤੇ ਮੀਂਹ ਨੇ ਕਾਫੀ ਜਗ੍ਹਾ ਨੁਕਸਾਨ ਵੀ ਬਹੁਤ ਜ਼ਿਆਦਾ ਕਰਿਆ, ਤੁਹਾਨੂੰ ਪਤਾ ਹੀ ਹੈ ਸਾਰੇ ਬਠਿੰਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਵੱਡੇ ਵੱਡੇ ਗੜੇ ਪਏ ਆ। ਸਾਡੇ ਮੀਂਹ ਪਿਆ ਚਲੋ, ਬਟ ਗੜੇ ਵਗੈਰਾ ਨਹੀਂ ਪਏ ਹੈਗੇ ਤੇ ਉਹਦੇ ਕਰਕੇ ਬਚਾਅ ਹੋ ਗਿਆ। ਤੇ ਹੁਣ ਕੁਦਰਤ ਦੇ ਅੱਗੇ ਆਪਾਂ ਕਰ ਵੀ ਕੀ ਸਕਦੇ ਹਾਂ ਜੀ, ਹਨਾ। ਮੀਂਹ ਪਏ ਵੀ ਬਹੁਤ ਲੇਟ ਨੇ, ਪਹਿਲਾਂ ਜਦੋਂ ਮੀਂਹ ਦੀ ਲੋੜ ਸੀ ਉਦੋਂ ਤਾਂ ਪਏ ਨਹੀਂ ਹੈਗੇ, ਹੁਣ ਐਂਡ ਤੇ ਆ ਕੇ ਮੀਂਹ ਪੈਣ ਲੱਗ ਗਏ। ਤੇ ਮੌਸਮ ਉਹਦੇ ਕਰਕੇ ਹੀ ਵੀ ਹੁਣ ਚੇਂਜ ਨਹੀਂ ਹੋ ਰਿਹਾ, ਠੰਡ ਕਾਫੀ ਵੱਧ ਗਈ ਹੋਈ ਆ। ਸਾਡੇ ਏਰੀਏ 'ਚ ਤਾਂ ਵੈਸੇ ਪਹਿਲਾਂ ਹੀ ਜ਼ਿਆਦਾ ਹੁੰਦੀ ਆ ਠੰਡ। ਹਾਂਜੀ ਦੋਸਤੋ, ਅੱਜ ਕਿਚਨ ਦੇ ਵਿੱਚ ਬਣੀ ਆ moongi masri ਦੀ ਦਾਲ। ਬਹੁਤ ਦਿਨਾਂ ਬਾਅਦ ਬਣਾਈ ਆ, ਬੜਾ ਜੀ ਕਰਦਾ ਪਿਆ ਸੀ moongi masri ਦੀ ਦਾਲ ਨੂੰ। ਤੇ ਇੱਧਰ ਦੁੱਧ ਨੂੰ ਉਬਾਲੀ ਦੇ ਕੇ ਰੱਖਤੀ ਹੋਈ ਆ ਆਪਾਂ, ਤੇ ਇੱਧਰ ਰੋਟੀਆਂ ਵੀ ਬਣਾ ਕੇ ਡੱਬੇ 'ਚ ਬੰਦ ਕਰਤੀਆਂ ਹੋਈਆਂ ਨੇ, ਤੇ ਇੱਧਰ ਸਾਗ ਵੀ ਪਿਆ ਆ ਥੋੜ੍ਹਾ ਜਿਹਾ। ਹਾਂਜੀ, ਇਹ ਮਾਰਨਿੰਗ ਦਾ ਹੈਗਾ ਜਿਹੜਾ ਇੰਨਾ ਕੁ ਹੋ ਗਿਆ। ਵੈਸੇ ਮੈਂ ਤਾਂ ਰੋਟੀ ਖਾ ਲਈ ਹੋਈ ਆ, ਭਾਂਡੇ ਪਏ ਨੇ ਧੋਣ ਨੂੰ, ਹੁਣ ਉਹ ਧੋਣ ਲੱਗਦੇ ਆ ਬਸ। ਉਸ ਤੋਂ ਪਹਿਲਾਂ ਦੁੱਧ ਰਿੜਕਿਆ ਸੀਗਾ, ਮੈਂ ਲੱਗੀ ਆ ਘਿਓ ਕੱਢਣ। ਪਹਿਲਾਂ ਘਿਓ ਕੱਢ ਦਈਏ, ਫਿਰ ਆਪਾਂ ਕਰਾਂਗੇ ਬਰਤਨ ਸਾਫ਼। ਬਾਕੀ ਸਾਰੇ ਰਹਿੰਦੇ ਨੇ ਜੇ ਰੋਟੀ ਖਾਣ ਤੋਂ, ਮੈਨੂੰ ਕਈ ਵਾਰ ਜਲਦੀ ਭੁੱਖ ਲੱਗ ਜਾਂਦੀ ਆ। ਹਾਂਜੀ, ਮੱਖਣ ਮੈਂ ਕੱਢ ਲਿਆ ਤੇ ਇੰਨਾ ਸਾਰਾ ਹੋਇਆ ਵੱਡੇ ਕੌਲੇ 'ਚ ਪਾ ਲਿਆ ਮੈਂ। ਇਹ ਇੱਕ ਦਿਨ ਦਾ ਇੰਨਾ ਤਾਂ ਨਹੀਂ ਹੁੰਦਾ ਹੈਗਾ, ਵਿੱਚ 2 ਦਿਨ ਦੀ ਮਲਾਈ ਪਈ ਸੀਗੀ ਵਿੱਚ, ਉਹ ਵੀ ਵਿੱਚ ਗਰਮ ਕਰਕੇ ਵਿੱਚ ਪਾਤੀ ਸੀ, ਜਾਗ ਲਾਤਾ ਸੀਗਾ, ਤਾਂ ਕਰਕੇ ਮੱਖਣ ਜ਼ਿਆਦਾ ਹੋ ਗਿਆ। ਤੇ ਇਹ ਯੈਲੋ ਯੈਲੋ ਮੱਖਣ ਆ ਗਾਂ ਦੇ ਦੁੱਧ ਦਾ ਆ, ਮੱਝਾਂ ਦੇ ਦੁੱਧ ਦਾ ਹੁੰਦਾ ਤਾਂ ਉਹ ਚਿੱਟਾ ਹੁੰਦਾ ਵਾ, ਵਾਈਟ।
ਤੇ ਹਾਂਜੀ, ਇੱਕ ਨਵੀਂ ਗਾਂ ਲੈ ਕੇ ਆਂਦੀ ਆ ਹੋਰ ਦੁੱਧ ਵਾਲੀ। ਤੇ ਪਹਿਲਾਂ ਅਸੀਂ ਉਹਦਾ ਮੱਥਾ ਟੇਕਦੇ ਹੁੰਦੇ ਆ ਤੇ ਘਰ ਵੀ ਪਹਿਲਾਂ ਖਾ ਪੀ ਲੈਂਦੇ ਹੁੰਦੇ ਆ 2-4 ਦਿਨ ਚੰਗੀ ਤਰ੍ਹਾਂ। ਫੇਰ ਤਾਂ ਚੱਲ ਕਦੇ ਕਦੇ ਰਿੜਕ ਹੋ ਜਾਂਦਾ, ਫਿਰ ਡੇਲੀ ਨਹੀਂ ਰਿੜਕਦੇ ਹੈਗੇ। ਫਿਰ ਜਦੋਂ ਲੱਸੀ ਪਾਣੀ ਲੋੜ ਹੁੰਦਾ 3-4 ਦਿਨ ਬਾਅਦ ਜਾਂ ਹਫ਼ਤੇ ਬਾਅਦ ਫੇਰ ਰਿੜਕ ਲਈਦਾ ਵਾ। ਫਿਰ ਅਸੀਂ ਡੇਲੀ ਨਹੀਂ ਰਿੜਕਦੇ, ਫਿਰ ਡੈਰੀ ਪਾਉਣ ਲੱਗ ਜਾਈਦਾ ਹੈ। ਉਹ ਬੱਲੇ ਬੱਲੇ, ਜੱਟ ਆ ਗਏ ਜੱਟ। ਉਹ ਟਰੈਕਟਰ ਚਲਾਉਂਦੇ ਫਿਰਦੇ ਨੇ ਜੱਟ, ਬੱਲੇ ਬੱਲੇ, ਮੋਢਿਆਂ ਤੇ ਡਾਂਗ ਰੱਖ ਕੇ। Very good, very good. Mankirat cycle ਇੱਥੇ ਖੜੀ ਕਰ ਗਿਆ। ਓਏ ਓਏ, ਆ ਤੁਸੀਂ ਕੀ ਕਰਦੇ ਪਏ ਹੋ? ਤੁਸੀਂ ਗੰਦੇ ਹੋ, ਝਾਤ ਕਰਦੇ ਬਾਲਟੀ ਵਿੱਚ ਦੀ। ਝਾਤ, ਝਾਤੀ, ਝਾਤੀ। ਰੱਖ ਦੇ, ਰੱਖ ਦੇ ਗੰਦੀ ਬਾਲਟੀ ਪੁੱਤ, ਰੱਖ ਦੇ ਮੇਰੇ ਸੋਨੇ। ਹਾਂ, ਨਹੀਂ ਕਿਉਂ? ਓਹੋ, ਝਾਤੀ। ਹਾਂਜੀ, ਝਾਤੀ। ਹਾਂਜੀ, ਇਹ ਨੇ ਵਿਆਹ ਦੀਆਂ ਰੌਣਕਾਂ। ਅਸੀਂ ਗਏ ਸੀਗੇ ਇੱਕ ਦਿਨ ਵਿਆਹ ਤੇ, ਕਾਫੀ ਹਵਾ ਚੱਲਦੀ ਸੀ ਉਸ ਦਿਨ। ਕਾਪੀਰਾਈਟ ਨਾ ਆ ਜਾਵੇ ਤਾਂ ਕਰਕੇ ਮਿਊਜ਼ਿਕ ਬੰਦ ਕਰਨਾ ਪਿਆ ਤੇ ਤਾਂ ਹੀ ਮੈਂ ਜ਼ਿਆਦਾ ਵੀਡੀਓ ਵੀ ਨਹੀਂ ਪਾਈ ਹੈਗੀ, ਬਸ ਥੋੜੀ ਜਿਹੀ ਬਣਾਈ ਸੀਗੀ। ਹਾਂਜੀ, ਇੱਥੇ ਹੋ ਰਿਹਾ ਸੀਗਾ ਕਪਲ ਡਾਂਸ।